ਹਾਸੇ ਵੰਡਣ ਵਾਲਾ ਹੰਝੂ ਦੇ ਗਿਆ। ਸਤਿ ਸ਼੍ਰੀ ਅਕਾਲ ਜੀ, the unmute ਵੇਖ ਰਹੇ ਹੋ ਤੁਸੀਂ, ਮੈਂ ਹਾਂ ਨੀਲਮ ਸ਼ਰਮਾ। ਜਸਵਿੰਦਰ ਸਿੰਘ ਭੱਲਾ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਨੇ। ਅੱਜ ਅੰਤਮ ਸੰਸਕਾਰ ਹੋਣਾ ਹੈ, ਉਸ ਤੋਂ ਪਹਿਲਾਂ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਮੋਹਾਲੀ ਸਥਿਤ ਉਹਨਾਂ ਦੇ ਰਿਹਾਇਸ਼ ਦੀਆਂ। ਇਹ ਵੇਖ ਸਕਦੇ ਹੋ ਤੁਸੀਂ ਤਸਵੀਰਾਂ, ਜਿੱਥੇ ਜੋ ਉਹਨਾਂ ਦੇ ਕਰੀਬੀ ਹੈ ਉਹ ਪਹੁੰਚ ਰਹੇ ਨੇ। ਬੀਤੇ ਦਿਨ ਫੋਰਟਿਸ ਹਸਪਤਾਲ ਵਿੱਚ ਆਖਰੀ ਸਾਹ ਲਏ Jaswinder Bhalla ਨੇ। ਆਪਣੀ ਦਮਦਾਰ ਕਾਮੇਡੀ ਤੇ ਅਦਾਕਾਰੀ ਰਾਹੀਂ ਸਾਢੇ ਤਿੰਨ ਦਹਾਕਿਆਂ ਤੋਂ ਸਰੋਤਿਆਂ ਤੇ ਦਰਸ਼ਕਾਂ ਦੇ ਦਿਲਾਂ ਤੇ ਰਾਜ ਕਰਨ ਵਾਲੇ ਕਾਮੇਡੀ ਕਲਾਕਾਰ ਤੇ ਡਾਕਟਰ Jaswinder Bhalla ਉਰਫ ਚਾਚਾ ਚਤਰਾ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਨੇ। ਉਹਨਾਂ ਦੇ ਕਰੀਬੀ ਲਗਾਤਾਰ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਦੇ ਲਈ ਪਹੁੰਚ ਰਹੇ ਨੇ। ਅੱਜ ਬਲੌਂਗੀ ਵਿੱਚ ਅੰਤਮ ਸੰਸਕਾਰ ਹੋਣਾ ਹੈ। ਬੇਸ਼ੱਕ ਇਸ ਸੰਸਾਰ ਨੂੰ ਅਲਵਿਦਾ ਆਖ ਗਏ ਨੇ, ਪਰ ਹਮੇਸ਼ਾ ਦਿਲਾਂ ਵਿੱਚ ਜਿਉਂਦੇ ਰਹਿਣਗੇ, ਕਿਉਂਕਿ ਅੱਜ ਵੀ ਜੋ ਉਹਨਾਂ ਦੇ ਡਾਇਲੋਗਸ ਹੈ ਉਹ ਉਹਨਾਂ ਦੇ ਫੈਨਸ ਯਾਦ ਕਰ ਰਹੇ ਨੇ। ਕਾਲਾ ਕੋਟ ਕੋਈ ਨਹੀਂ ਭੁੱਲੇਗਾ। ਹੋਰ ਵੀ ਜੋ ਉਹਨਾਂ ਦੇ ਹੋਰ ਫਿਲਮਾਂ ਦੇ ਡਾਇਲੋਗਸ ਹੈ ਉਹ ਵੀ ਜ਼ੁਬਾਨ ਤੇ ਚੜ੍ਹੇ ਰਹੇ। ਲੰਘੇ ਬੁੱਧਵਾਰ ਤੋਂ ਫੋਰਟਿਸ ਹਸਪਤਾਲ ਵਿੱਚ ਦਾਖਲ ਸਨ ਉਹ ਤੇ ਉਹਨਾਂ ਦਾ ਦੇਹਾਂਤ ਬ੍ਰੇਨ ਸਟ੍ਰੋਕ ਕਾਰਨ ਹੋਇਆ, ਜੋ ਜਾਣਕਾਰੀ ਸਾਹਮਣੇ ਆਈ ਹੈ, ਤੇ ਹਾਲਤ ਲਗਾਤਾਰ ਖਰਾਬ ਹੁੰਦੀ ਜਾ ਰਹੀ ਸੀ। ਪੰਜਾਬੀਆਂ ਦੇ ਦਿਲ ਮੋਹ ਲੈਣ ਵਾਲੇ ਜਸਵਿੰਦਰ ਸਿੰਘ ਭੱਲਾ ਪੈਂਹਠ ਸਾਲ ਸਾਢੇ ਤਿੰਨ ਮਹੀਨੇ ਦੀ ਉਮਰ ਭੋਗ ਕੇ ਅਚਾਨਕ ਅਲਵਿਦਾ ਕਹਿ ਗਏ। ਉਹ ਬਹੁਪੱਖੀ ਬਹੁਵਿਧਾਵੀ ਕਲਾਕਾਰ, ਅਦਾਕਾਰ ਤੇ ਡਾਇਰੈਕਟਰ ਸੀ। ਉੱਨੀ ਸੌ ਪਚਾਸੀ ਤੋਂ ਦੋ ਹਜ਼ਾਰ ਪੱਚੀ ਤੱਕ ਚਾਲੀ ਸਾਲ ਉਹ ਪੰਜਾਬੀ ਫਿਲਮੀ ਅਦਾਕਾਰੀ ਤੇ ਸੰਗੀਤ ਜਗਤ ਵਿੱਚ ਚਮਕਦੇ ਰਹੇ। ਉਹ ਭਾਵੇਂ ਇਸ ਸੰਸਾਰ ਵਿੱਚ ਸਰੀਰਕ ਤੌਰ ਤੇ ਨਹੀਂ ਰਹੇ, ਪਰ ਉਹਨਾਂ ਦੇ ਵਿਅੰਗ ਤੇ ਹਾਸਿਆਂ ਦੇ ਫੁਹਾਰੇ ਪੰਜਾਬੀਆਂ ਨੂੰ ਉਹਨਾਂ ਦੀ ਯਾਦ ਤਾਜ਼ਾ ਕਰਵਾਉਂਦੇ ਹੀ ਰਹਿਣਗੇ। ਤਾਂ ਲੁਧਿਆਣਾ ਜ਼ਿਲ੍ਹੇ ਦੇ ਪਿੰਡ ਕੱਦੋਂ ਦੀ ਜ਼ਰਖੇਜ਼ ਸਾਹਿਤਕ ਤੇ ਸੰਗੀਤਕ ਧਰਤੀ ਦੇ ਪੁੱਤਰ ਜਸਵਿੰਦਰ ਸਿੰਘ ਭੱਲਾ ਦੇ ਸਮਾਜਿਕ ਕੁਰੀਤੀਆਂ ਜਿਵੇਂ ਭਰੂਣ ਹੱਤਿਆ, ਨਸ਼ੇ ਤੇ ਇਸ ਤੋਂ ਇਲਾਵਾ ਬੇਰੁਜ਼ਗਾਰੀ ਤੇ ਤਿੱਖੇ ਵਿਅੰਗ ਕਰਦੇ ਸੀ। ਚੰਡੀਗੜ੍ਹ ਤੇ ਵੀ ਇੱਕ ਵਿਅੰਗ ਕਰਦੇ ਸੀ ਉਹ ਕਿ ਚੰਡੀਗੜ੍ਹ ਜੇ ਢਹਿ ਗਿਆ ਕੋਈ ਗੱਲ ਨਹੀਂ, ਪਿੰਡ ਨਹੀਂ ਢਹਿਣੇ ਚਾਹੀਦੇ, ਪਰ ਜੇ ਪਿੰਡ ਢਹਿ ਗਏ ਫੇਰ ਕੌਣ ਰਹਿ ਜਾਏਗਾ। ਇਸ ਤਰ੍ਹਾਂ ਉਹ ਜੋ ਮਸਲੇ ਸੀ ਸਮਾਜ ਦੇ ਉਹ ਚੁੱਕਦੇ ਸੀ। ਤਾਂ ਉਹਨਾਂ ਦਾ ਛਣਕਾਟਾ ਅੱਜ ਵੀ ਯਾਦ ਹੈ, ਕਿਉਂਕਿ ਹੁਣ ਤੱਕ ਉਨੱਤੀ ਆਡੀਓਜ਼, ਵੀਡੀਓਜ਼ ਤੇ ਐਲਬਮਸ ਉਹਨਾਂ ਦੀਆਂ ਆ ਚੁੱਕੀਆਂ ਨੇ ਤੇ ਇਸ ਤੋਂ ਇਲਾਵਾ ਉਹ ਤਕਰੀਬਨ ਪੰਜਾਹ ਪੰਜਾਬੀ ਫਿਲਮਾਂ ਵਿੱਚ ਅਦਾਕਾਰੀ ਕਰ ਚੁੱਕੇ ਨੇ। Jaswinder Bhalla ਦਾ ਚਾਚਾ ਚਤਰੇ ਵਾਲਾ ਜਿਹੜਾ ਕਰੈਕਟਰ ਹੈ ਉਸ ਨੂੰ ਹਰ ਕੋਈ ਯਾਦ ਕਰ ਰਿਹਾ ਹੈ। ਜਦੋਂ ਕਰੀਬੀਆਂ ਨੂੰ ਜਾਣਕਾਰੀ ਮਿਲੀ ਕਿ ਉਹ ਇਹ ਸੰਸਾਰ ਛੋੜ ਚੁੱਕੇ ਨੇ, ਤਾਂ ਉਹਨਾਂ ਨੂੰ ਇੱਕ ਪਲ ਦੇ ਲਈ ਯਕੀਨ ਵੀ ਨਹੀਂ ਹੋਇਆ ਸੀ। ਉੱਨੀ ਸੌ ਪਚੱਤਰ ਵਿੱਚ Jaswinder ਸਿੰਘ Bhalla ਦੀ ਆਪਣੇ ਦੋ ਸਹਿਯੋਗੀ ਕਲਾਕਾਰਾਂ ਨਾਲ ਆਲ ਇੰਡੀਆ ਰੇਡੀਓ ਪ੍ਰੋਗਰਾਮਾਂ ਲਈ ਚੋਣ ਹੋਈ ਸੀ। ਸਾਹਿਤਕ, ਗਾਇਕੀ ਤੇ ਸੰਗੀਤਕ ਰੁਚੀਆਂ ਦੇ ਬਾਦਸ਼ਾਹ ਜਗਦੇਵ ਸਿੰਘ ਜੱਸੋਵਾਲ ਨੇ ਲੁਧਿਆਣਾ ਵਿੱਚ ਪ੍ਰੋਫੈਸਰ ਮੋਹਨ ਸਿੰਘ ਮੇਲਾ ਸ਼ੁਰੂ ਕੀਤਾ ਤੇ ਉਹਨਾਂ Jaswinder ਸਿੰਘ Bhalla ਤੇ ਬਾਲ ਮੁਕੁੰਦ ਸ਼ਰਮਾ ਨੂੰ ਉੱਥੇ ਆਪਣੇ ਪ੍ਰੋਗਰਾਮ ਕਰਨ ਦੇ ਲਈ ਬੁਲਾਇਆ। ਇਸ ਮੌਕੇ ਦੂਰਦਰਸ਼ਨ ਜਲੰਧਰ ਦੇ ਅਧਿਕਾਰੀ ਆਏ ਹੋਏ ਸਨ, ਜਿਹੜੇ Jaswinder ਸਿੰਘ Bhalla ਤੇ ਬਾਲ ਮੁਕੁੰਦ ਦੀ ਅਦਾਕਾਰੀ ਤੇ ਫਿਦਾ ਹੋ ਗਏ। ਤੇ ਉਸ ਤੋਂ ਬਾਅਦ ਜੋ ਉਹਨਾਂ ਦਾ ਇੱਕ ਰਾਹ ਖੁੱਲਿਆ, ਉਹ ਇੱਕ ਇਸ ਤਰ੍ਹਾਂ ਦੇ ਅਦਾਕਾਰ ਸਨ ਜਿਨ੍ਹਾਂ ਨੂੰ ਆਪ ਨਹੀਂ ਹੁੰਦਾ ਸੀ ਕਿ ਮੈਂ ਜ਼ਿਆਦਾ ਸਮੇਂ ਸਕਰੀਨ ਤੇ ਰਹਾਂ, ਜਿਵੇਂ ਅੱਜ ਦੇ ਸਮੇਂ ਵਿੱਚ ਦੇਖਿਆ ਜਾਂਦਾ ਹੈ। ਉਹਨਾਂ ਨੂੰ ਇਹ ਜ਼ਰੂਰ ਸੀ ਕਿ ਹਰ ਕਿਸੇ ਨੂੰ ਮੌਕਾ ਮਿਲੇ। ਉਹਨਾਂ ਵਿੱਚੋਂ ਉਹ ਜਾਣੇ ਜਾਂਦੇ ਸੀ। Jaswinder ਸਿੰਘ Bhalla ਨੇ Canada, America, Australia, England, New Zealand ਵਿੱਚ ਅਣਗਿਣਤ ਸ਼ੋਅ ਕੀਤੇ। ਬਾਅਦ ਵੀ ਉਹ ਜ਼ਮੀਨ ਨਾਲ ਜੁੜੇ ਕਲਾਕਾਰ ਸੀ। ਸਕਰੀਨ ਤੇ ਨਜ਼ਰ ਆਉਂਦੇ ਸੀ, ਉਵੇਂ ਹੀ ਉਹ ਅਸਲ ਜ਼ਿੰਦਗੀ ਵਿੱਚ ਵੀ ਰਹਿੰਦੇ ਸੀ। ਉਸ ਤਰੀਕੇ ਉਹ ਖੁਸ਼ ਰਹਿੰਦੇ ਸੀ। ਜੋ ਉਹਨਾਂ ਦੇ ਕਰੀਬੀ ਇੱਥੇ ਪਹੁੰਚ ਰਹੇ ਨੇ, ਉਹ ਕਹਿੰਦੇ ਹੋਏ ਵੀ ਨਜ਼ਰ ਆਏ। Jaswinder Bhalla ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਚੁੱਕੇ ਨੇ। ਸ਼੍ਰੋਮਣੀ ਅਕਾਲੀ ਦਲ ਦੇ ਆਗੂ ਅਫਸੋਸ ਪ੍ਰਗਟਾਉਣ ਦੇ ਲਈ ਪਹੁੰਚੇ ਹੋਏ ਨੇ ਇੱਥੇ, ਕਿਉਂਕਿ ਛਣਕਾਟਾ ਹੁਣ ਖਾਮੋਸ਼ ਹੋ ਗਿਆ। ਚੀਮਾ ਸਾਹਿਬ, ਛਣਕਾਟਾ ਖਾਮੋਸ਼ ਹੋ ਗਿਆ, ਕੀ?
ਬਹੁਤ ਵੱਡਾ ਦੁੱਖ ਹੈ, ਲਫ਼ਜ਼ਾਂ ਦੇ ਵਿੱਚ ਬਿਆਨ ਕਰਨਾ ਬਹੁਤ ਮੁਸ਼ਕਲ ਹੈ, ਕਿਉਂਕਿ ਭੱਲਾ ਸਾਹਿਬ ਦਾ ਮਨ ਦੇ ਵਿੱਚ ਕਲਪਨਾ ਕਰਨਾ ਹੀ ਮਤਲਬ ਹੈ ਕਿ ਤੁਸੀਂ ਹੱਸਣਾ ਚਾਹੁੰਦੇ ਹੋ। ਜੇ ਟੀਵੀ ਤੇ ਵੀ ਆਉਂਦੀ ਹੈ ਤਸਵੀਰ ਤੇ ਉਹਨਾਂ ਦੀ ਤੁਹਾਨੂੰ ਕੁਝ ਜਾਂ ਦੱਸਣ ਵਾਸਤੇ, ਹਸਾਉਣ ਵਾਸਤੇ, ਖੁਸ਼ ਕਰਨ ਵਾਸਤੇ, ਪੋਜ਼ਿਟਿਵਿਟੀ ਕ੍ਰੀਏਟ ਕਰਨ ਵਾਸਤੇ ਆਉਂਦੀ ਹੈ। ਇਸ ਕਰਕੇ ਬਹੁਤ ਅਫਸੋਸ ਹੈ, ਕਿਉਂਕਿ ਇੰਨਾ ਲੰਬਾ ਸਮਾਂ, ਚਾਰ ਦਹਾਕੇ ਤੋਂ ਵੱਧ ਦਾ ਸਮਾਂ ਆਪਣੇ ਆਪ ਨੂੰ ਇੱਕ ਸਟਾਰ ਦੇ ਤੌਰ ਦੇ ਉੱਤੇ ਕਾਇਮ ਰੱਖਣਾ, ਫਿਲਮਾਂ ਦੇ ਵਿੱਚ ਨਾਮ ਬਣਾਉਣਾ, as a agriculture scientist professor ਤੱਕ ਯੂਨੀਵਰਸਿਟੀ ਦੇ ਵਿੱਚ ਟੀਚਿੰਗ ਦਾ ਕੰਮ ਕਰਨਾ, ਹਰ ਪੱਖ ਹੀ ਪੋਜ਼ਿਟਿਵ ਹੈ ਜ਼ਿੰਦਗੀ ਦਾ। ਔਰ ਬੜਿਆਂ ਨੂੰ ਇਨਸਪਾਇਰ ਕੀਤਾ ਉਹਨਾਂ ਨੇ, ਜੂਨੀਅਰ ਆਰਟਿਸਟ ਨੂੰ। ਇਸ ਕਰਕੇ ਹਮੇਸ਼ਾ ਉਹਨਾਂ ਨੂੰ ਯਾਦ ਕੀਤਾ ਜਾਂਦਾ ਰਹੇਗਾ। ਦਲੇਰੀ ਨਾਲ ਆਪਣੀ ਗੱਲ ਕਹਿੰਦੇ ਰਹੇ ਆ ਔਰ ਸਰਕਾਰੀ ਅਫਸਰ ਹੋਣ ਦੇ ਨਾਤੇ ਵੀ ਸਰਕਾਰਾਂ ਤੇ ਵਿਅੰਗ ਕਰ ਦਿੰਦੇ ਸੀ। ਭੱਲਾ ਸਾਹਿਬ ਵੀ ਸਰਕਾਰੀ ਅਫਸਰ ਸੀਗੇ, ਉਹ ਵੀ ਸੀਗੇ, ਪਰ ਫਿਰ ਵੀ ਕਈ ਵਾਰੀ ਕੀਮਤ ਵੀ ਚੁਕਾਉਣੀ ਪੈਂਦੀ ਰਹੀ, ਪਰ ਘਬਰਾਏ ਨਹੀਂ। ਇਹ ਉਹਨਾਂ ਦੀ ਜਿਹੜੀ ਮਨ ਦੀ ਇੱਕ ਹੁੰਦਾ ਕਿ ਲੋਕਾਂ ਨੂੰ ਅਵੇਅਰ ਕਰਨ ਦੀ, ਲੋਕਾਂ ਦੇ ਹੱਕਾਂ ਵਾਸਤੇ ਖੜਨ ਦੀ ਇੱਕ ਚੰਗੀ ਆਰਟਿਸਟ ਹੈ ਜਿਹੜੀ ਹਰ ਆਰਟਿਸਟ ਦੇ ਵਿੱਚ ਹੁੰਦੀ ਹੈ, ਇਹ ਬੜਾ ਵੱਡਾ ਗੁਣ ਸੀ।
ਤੁਹਾਡੀ ਕਿਸ ਤਰ੍ਹਾਂ ਦੀ ਸਾਂਝ ਸੀ ਉਹਨਾਂ ਨਾਲ?
ਦੇਖੋ, ਮੇਰੇ ਨਾਲ ਭੱਲਾ ਜੀ ਦੀ ਬੜੀ ਪੁਰਾਣੀ ਸਾਂਝ ਆ, ਪੈਂਤੀ ਚਾਲੀ ਸਾਲ ਦੀ। ਮੇਰੇ ਤੋਂ ਦੋ ਸਾਲ ਹੀ ਵੱਡੇ ਸੀ। ਮੈਂ ਵੀ ਥੋੜੀ ਦੇਰ ਉਹਨਾਂ ਦਿਨਾਂ 'ਚ ਯੂਨੀਵਰਸਿਟੀ, ਐਗਰੀਕਲਚਰ ਯੂਨੀਵਰਸਿਟੀ ਗਿਆ ਸੀ ਵੈਟਰਨਰੀ 'ਚ ਥੋੜੇ ਮਹੀਨੇ ਵਾਸਤੇ, ਤੇ ਉਸੇ ਸਮੇਂ ਹੀ ਇਹਨਾਂ ਦੀਆਂ ਛਣਕਾਟਾ ਤੇ ਬਾਕੀ ਚੀਜ਼ਾਂ ਆਉਣੀਆਂ ਸ਼ੁਰੂ ਹੋਈਆਂ। ਤੇ ਸਟੂਡੈਂਟ ਲਾਈਫ ਵਾਸਤੇ ਬੜਾ ਉਦਾਸੀ ਦਾ ਸਮਾਂ ਹੁੰਦਾ ਸੀ, ਉਹ ਮਿਲੀਟੈਂਸੀ ਦਾ ਦੌਰ ਸੀ, ਤੇ ਸਟੂਡੈਂਟਸ ਵਾਸਤੇ ਬੈਸਟ ਉਸ ਵੇਲੇ ਇਹ ਚੀਜ਼ਾਂ ਇਹਨਾਂ ਨੇ ਕ੍ਰੀਏਟ ਕੀਤੀਆਂ।
ਉਦੋਂ ਇੰਨੀ ਮਿਊਜ਼ਿਕ ਸੀ ਪੰਜਾਬ 'ਚ ਤੇ ਉਦੋਂ ਜਿਹੜੀਆਂ ਕੈਸਟਸ ਆਈਆਂ, ਇੱਕ ਨਵਾਂ ਕਾਮੇਡੀ ਨੂੰ ਰੂਪ ਮਿਲਿਆ। ਉਹ ਐਜ ਏ ਸਟੂਡੈਂਟ ਤੁਹਾਨੂੰ ਵੈਸੇ ਹੀ ਉਦੋਂ ਬਹੁਤ ਅੱਛਾ ਲੱਗਦਾ ਸੀ। ਬਾਅਦ ਦੇ ਵਿੱਚ ਸਰਕਾਰ ਦੇ ਤੌਰ ਤੇ ਵੀ ਉਦਾਂ ਬਹੁਤ ਸਟੇਜਾਂ ਤੇ ਉਹਨਾਂ ਨਾਲ ਮੇਲ ਜੋਲ ਹੁੰਦਾ ਰਿਹਾ।
ਕਿਵੇਂ ਯਾਦ ਕਰੋਗੇ ਅੱਜ ਦੇ ਦਿਨ ਉਹਨਾਂ ਨੂੰ, ਜੇ ਕੋਈ ਡਾਇਲੋਗ ਦੀ ਗੱਲ?
ਦੇਖੋ, ਡਾਇਲੌਗ ਕੀ, ਜਿਹੜੀ ਮੈਨੂੰ ਜ਼ਿਆਦਾ ਚੰਗੀ ਗੱਲ ਲੱਗਦੀ ਹੈ ਕਿ ਆਰਟਿਸਟ ਦਾ ਜਿਹੜਾ ਉਹਨਾਂ ਦਾ ਗੁਣ ਸੀ ਕਿ ਜ਼ਿੰਦਗੀ ਦੀ ਹਰ ਗਲਤ ਗੱਲ ਨੂੰ, ਘੁਟਾਲੇ ਨੂੰ, ਕੋਈ ਸਮਾਜਿਕ ਬੁਰਾਈ ਹੈ, ਉਹਨੂੰ ਤਹਿ ਤੱਕ ਸਮਝਣਾ ਤੇ ਥੋੜੇ ਲਫ਼ਜ਼ਾਂ 'ਚ ਵਿਅੰਗ ਦੇ ਰੂਪ 'ਚ ਪੇਸ਼ ਕਰਨਾ।
ਦੇਖੋ, ਇੱਕ ਚੰਡੀਗੜ੍ਹ ਦਾ ਵੱਡਾ ਮੁੱਦਾ ਰਹਿੰਦਾ ਤੇ ਚੰਡੀਗੜ੍ਹ ਤੇ ਵੀ ਉਹਨਾਂ ਨੇ ਵਿਅੰਗ ਕੱਸਿਆ ਸੀ, ਜੇ ਚੰਡੀਗੜ੍ਹ ਨਾ ਰਿਹਾ ਕੋਈ ਗੱਲ ਨਹੀਂ, ਪਿੰਡ ਪਿੰਡ ਹੈ, ਪਰ ਜੇ ਪਿੰਡ ਨਾ ਰਹੇ ਫੇਰ ਕੋਈ ਕੀ ਰਹੇ।
ਬਿਲਕੁਲ, ਬਹੁਤ ਮੈਂ ਕਹਿੰਦਾ ਇਹ ਇਹੋ ਜਿਹੀਆਂ ਫਿਲਮਾਂ ਬਹੁਤ ਘੱਟ ਨੇ, ਜਿਵੇਂ ਪੁਰਾਣੇ ਵੇਲੇ ਸ਼ੋਲੇ ਹੁੰਦੀ ਸੀ। ਇਸ ਤਰ੍ਹਾਂ ਇਹਨਾਂ ਦੀਆਂ ਕਈ ਫਿਲਮਾਂ ਨੇ ਜਿਹਦੇ ਬੱਚੇ ਅੱਜ ਵੀ ਡਾਇਲੌਗ ਜਿਹੜੇ ਹੈ ਸਾਰੀ ਨਵੀਂ ਜਨਰੇਸ਼ਨ ਕੱਲ ਦੀ ਸੋਸ਼ਲ ਮੀਡੀਆ ਤੇ ਵੀ ਲਿਖਦੀ ਪਈ ਹੈ। ਇਹ ਇਹੀ ਯਾਦਗਾਰੀ ਗੱਲਾਂ ਹੁੰਦੀਆਂ। ਇਹਦਾ ਮਤਲਬ ਹੈ ਕਿ ਤੁਹਾਨੂੰ ਕਲਚਰ ਦੀ ਜੜ ਤੱਕ ਪਕੜ ਸੀ, ਲੋਕਾਂ ਦੀ ਸਾਈਕੀ ਦੀ ਪਕੜ ਸੀ। ਉਹ ਚੀਜ਼ਾਂ ਆਪ ਕ੍ਰੀਏਟ ਕੀਤੀਆਂ, ਤੁਸੀਂ ਆਪ ਬੋਲੀਆਂ ਤੇ ਲੋਕਾਂ ਨੂੰ ਅੱਛੀਆਂ ਲੱਗੀਆਂ ਤੇ ਲੋਕੀ ਅੱਜ ਤੱਕ ਬੋਲਦੇ।
ਆਖਰੀ ਸਵਾਲ, ਪਾਕਿਸਤਾਨ ਦੇ ਕਲਾਕਾਰਾਂ ਨਾਲ ਉਹਨਾਂ ਨੇ ਕੰਮ ਕੀਤਾ ਤੇ ਇੱਕ ਜਦੋਂ ਅਸੀਂ ਪੰਜਾਬ ਦੀ ਗੱਲ ਕਰਦੇ ਹਾਂ ਤੇ ਇਹ ਪਾਕਿਸਤਾਨ ਅੱਡ ਨਹੀਂ ਹੈ, ਉਹ ਇੱਕ ਹੀ ਹੈ, ਤੇ ਉਹ ਵੀ ਬਹੁਤ ਖੂਬਸੂਰਤ ਮੈਸੇਜ ਦਿੰਦੇ।
ਨਹੀਂ, ਇਹ ਜਿਹੜੀ ਹੈ ਇਹਨਾਂ ਗੱਲਾਂ 'ਚ ਸਾਨੂੰ ਆਪ ਵੀ ਧਿਆਨ ਰੱਖਣਾ ਚਾਹੀਦਾ ਕਿ ਚਾਹੇ ਸਪੋਰਟਸ ਪਰਸਨ ਨੇ, ਚਾਹੇ ਆਰਟਿਸਟ ਨੇ, ਇਹ ਜਿਹੜੇ ਆ ਸਰਹੱਦਾਂ ਤੋਂ ਉੱਪਰ ਹੀ ਹੁੰਦੇ ਨੇ। ਇਹ ਤਾਂ ਕਲਚਰਲ ਅੰਬੈਸਡਰ ਹੁੰਦੇ ਆ, ਪੀਸ ਅੰਬੈਸਡਰ ਹੁੰਦੇ ਆ। ਇਹਨਾਂ ਤੇ ਆਪਾਂ ਨੂੰ ਕਦੇ ਵੀ ਉਸ ਤਰੀਕੇ ਸੋਚਣਾ ਵੀ ਨਹੀਂ ਚਾਹੀਦਾ।
ਬਹੁਤ ਸ਼ੁਕਰੀਆ ਜੀ। ਤਾਂ ਦਲਜੀਤ ਚੀਮਾ ਇੱਥੇ ਹੀ ਕਹਿੰਦੇ ਹੋਏ ਨਜ਼ਰ ਆਏ ਕਿ ਉਹਨਾਂ ਦੀ ਬਹੁਤ ਗੂੜ੍ਹੀ ਸਾਂਝ ਰਹੀ, ਉਹਨਾਂ ਤੋਂ ਦੋ ਕੇ ਸਾਲ ਵੱਡੇ ਸੀ, ਐਗਰੀਕਲਚਰਲ ਯੂਨੀਵਰਸਿਟੀ ਦੇ ਵਿੱਚ ਵੀ ਨਾਲ ਸੀ। ਤਾਂ ਜਿਨ੍ਹਾਂ ਦੀਆਂ ਯਾਦਾਂ ਨੇ, ਜਿਨ੍ਹਾਂ ਨੇ ਉਹਨਾਂ ਨਾਲ ਸਮਾਂ ਬਿਤਾਇਆ, ਉਹਨਾਂ ਦੀਆਂ ਬਹੁਤ ਯਾਦਾਂ ਨੇ ਜੋ ਸਾਂਝੀ ਕਰ ਰਹੇ ਨੇ ਆਪੋ ਆਪਣੇ ਤਰੀਕੇ ਦੇ ਨਾਲ। ਹੋਰ ਵੀ ਬਹੁਤ ਲੋਕ ਇੱਥੇ ਪਹੁੰਚ ਰਹੇ ਨੇ, ਜੋ ਸੈਲੀਬ੍ਰਿਟੀਜ਼ ਹੈ, ਜੋ ਜਿਨ੍ਹਾਂ ਅਦਾਕਾਰਾਂ ਨੇ ਉਹਨਾਂ ਨਾਲ ਕੰਮ ਕੀਤਾ, ਸ਼੍ਰੋਮਣੀ ਅਕਾਲੀ ਦਲ ਦੇ ਆਗੂ ਹੈ, ਸਿਆਸੀ ਆਗੂ ਹੈ, ਹੋਰ ਵੀ ਜੋ ਸਾਹਿਤ ਦੇ ਨਾਲ ਜੁੜੇ ਹੋਏ ਨੇ, ਉਹ ਤਮਾਮ ਜੋ ਲੋਕ ਹੈ ਉਹ ਅੱਜ ਇੱਥੇ ਪਹੁੰਚ ਰਹੇ ਨੇ ਤੇ ਦੁੱਖ ਸਾਂਝਾ ਕਰ ਰਹੇ ਨੇ।